ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ, ਇਹ ਅੱਜ ਨਵੀਂ ਨਹੀਂ ਹੈਗੀ, ਇਹ ਬਹੁਤ ਪੁਰਾਣੀ ਹੈ। ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ, ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋਂ ਕਿਹਾ ਆਪਣੀ ਮਾਫੀ ਮੰਗ ਲਈ। ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ, ਉਹ ਹੈਗਾ ਗਿੱਦੜਬਾਹਾ ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅੰਮ੍ਰਿਤਾ ਜੀ ਦੇ ਲਈ ਕਰਨ ਗਏ ਸੀਗੇ, ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਇੰਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ, ਜੱਟ ਸਮਾਜ ਬਾਰੇ ਵੀ, ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ। ਉਸ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਹੈ, ਉਹਨੂੰ ਕਿਹਾ ਨਹੀਂ ਜਾ ਸਕਦਾ। ਉਹ ਤੁਸੀਂ ਸਭ ਨੂੰ ਪਤਾ ਹੀ ਹੈ, ਨਾਲੇ ਸੁਣੀ ਵੀ ਹੋਣੀ ਹੈ। ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ, ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ। ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ, how dare he can do that, how dare he can say this to ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ। ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ, ਉਹ ਜਿਹੜੀ ਅੰਮ੍ਰਿਤਾ ਵੜਿੰਗ ਉੱਥੇ ਖੜੇ ਸੀਗੇ, ਉਹਨਾਂ ਨੇ ਬਿਲਕੁਲ ਚੁੱਪਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ। ਕਿਉਂ ਸਹਿਨ ਕੀਤਾ? ਇੱਕ ਵੋਟਾਂ ਪਿੱਛੇ। ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਕਿ ਇੱਕ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤਾਂ ਤਾਂ ਕੋਈ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ, ਉਹਨਾਂ ਦੇ ਪੱਖ 'ਚ ਖੜੇ ਹੋ। ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ, ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ। ਇਹੋ ਜਿਹੇ ਹੱਥਕੰਡੇ, ਚੀਪ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਇਹੋ ਜਿਹੀ ਚੀਪ ਸ਼ਬਦਾਵਲੀ ਇਹੋ ਜਿਹੀ ਬਣਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ। ਮੈਂ ਇਹ ਗੱਲ ਕਹਿੰਦੀ ਹਾਂ, ਹਰ ਮਹਿਲਾ ਨੂੰ, ਪੰਜਾਬ ਦੀ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ, ਅੰਮ੍ਰਿਤਾ ਵੜਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ, ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਿਲਾਫ ਆਵਾਜ਼ ਉਠਾਓ। ਈਵਨ ਕਿ ਐਨਸੀਡਬਲਿਊ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਹੈ ਕੋਈ ਐਕਸ਼ਨ ਲੈਣਾ ਚਾਹੀਦਾ ਆ। ਲੇਕਿਨ ਮੈਂ ਇਹ ਵੀ ਗੱਲ ਕਹਿੰਦੀ ਹਾਂ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ, ਜੱਟ ਸਿੱਖ ਨੂੰ ਲੈ ਕੇ, ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ, ਤੇ ਕੀ ਦਿਖਾਉਣਾ ਚਾਹੁੰਦੇ ਹੋ? ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ? ਇਹ ਜਿਹੜੀ ਚੀਜ਼ ਹੈ ਇਹ ਬਹੁਤ ਖਿਲਾਫ ਹੈ। ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ, ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ, ਮੈਂ ਇਹ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ। ਅੰਮ੍ਰਿਤਾ ਵੜਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ, ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ, ਉਹ ਇਹਨਾਂ ਦੇ ਜ਼ਿੰਮੇਵਾਰ ਹੋਣਗੇ। ਸ਼ਰਮ ਆਉਣੀ ਚਾਹੀਦੀ। ਅਸੀਂ ਇਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ,
ਤੇ ਕੀ ਨੋਟਿਸ ਭੇਜਿਆ ਜੀ? ਕੀ ਜਵਾਬ?
ਸ਼ੋ ਕਾਜ਼ ਨੋਟਿਸ ਭੇਜਿਆ ਅਸੀਂ, ਚੰਨੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਾਡਾ ਕੱਲ ਤੱਕ ਜਵਾਬ ਦਿੱਤਾ ਜਾਵੇ। ਜੇ ਉਹ ਕੱਲ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਫਿਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਉਹਨਾਂ ਤੇ ਬਣਦੀ ਹੈ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
Thank you. ਮੁੱਖ ਮੰਤਰੀ ਸਾਹਿਬ ਕਰ ਰਹੇ ਚੰਨੀ ਉਹਨਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹ ਸਾਰਿਆਂ ਨੇ ਦੇਖੀ ਆ, ਪੜ੍ਹੀ ਵੀ ਹੈ ਸਾਰਿਆਂ ਨੇ। ਲੇਕਿਨ ਗੱਲ ਇਹ ਹੈਗੀ ਹੈ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ, ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ। ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਧਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਹੈ, ਇਹ ਅੱਜ ਨਵੀਂ ਨਹੀਂ ਹੈਗੀ, ਇਹ ਬਹੁਤ ਪੁਰਾਣੀ ਹੈ। ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ, ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋਂ ਕਿਹਾ ਆਪਣੀ ਮਾਫੀ ਮੰਗ ਲਈ।
ਅੱਜ ਜਿਹੜਾ ਇਹਨਾਂ ਦਾ ਇੱਕ ਹੋਰ ਨਵਾਂ ਕਾਰਨਾਮਾ ਹੈਗਾ, ਉਹ ਹੈਗਾ ਗਿੱਦੜਬਾਹਾ ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅੰਮ੍ਰਿਤਾ ਜੀ ਦੇ ਲਈ ਕਰਨ ਗਏ ਸੀਗੇ, ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਇੰਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ, ਜੱਟ ਸਮਾਜ ਬਾਰੇ ਵੀ, ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ। ਉਸ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਹੈ, ਉਹਨੂੰ ਕਿਹਾ ਹੀ ਨਹੀਂ ਜਾ ਸਕਦਾ। ਉਹ ਤੁਸੀਂ ਸਭ ਨੂੰ ਪਤਾ ਹੀ ਹੈ, ਨਾਲੇ ਸੁਣੀ ਵੀ ਹੋਣੀ ਹੈ। ਲੇਕਿਨ ਇਹੋ ਜਿਹੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ, ਇਹ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ। ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ, how dare he can do that, how dare he can say this to ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ। ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ, ਉਹ ਜਿਹੜੀ ਅੰਮ੍ਰਿਤਾ ਵੜਿੰਗ ਉੱਥੇ ਖੜੇ ਸੀਗੇ, ਉਹਨਾਂ ਨੇ ਬਿਲਕੁਲ ਚੁੱਪਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ। ਕਿਉਂ ਸਹਿਨ ਕੀਤਾ? ਇੱਕ ਵੋਟਾਂ ਪਿੱਛੇ। ਲੇਕਿਨ ਅੱਛਾ ਗੱਲ ਤਾਂ ਇਹ ਹੁੰਦੀ ਕਿ ਇੱਕ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤਾਂ ਤਾਂ ਕੋਈ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ, ਉਹਨਾਂ ਦੇ ਪੱਖ 'ਚ ਖੜੇ ਹੋ। ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ, ਇਹ ਤੁਹਾਡੀ ਵੋਟਾਂ ਜਿਹੜੀਆਂ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ। ਇਹੋ ਜਿਹੇ ਹਥਕੰਡੇ, ਚੀਪ ਤਰ੍ਹਾਂ ਦੇ ਹਥਕੰਡੇ ਅਪਣਾ ਕੇ, ਇਹੋ ਜਿਹੀ ਚੀਪ ਸ਼ਬਦਾਵਲੀ ਇਹੋ ਜਿਹੀ ਬਣਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ। ਮੈਂ ਇਹ ਗੱਲ ਕਹਿੰਦੀ ਹਾਂ, ਹਰ ਮਹਿਲਾ ਨੂੰ, ਪੰਜਾਬ ਦੀ ਮਹਿਲਾ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ, ਅੰਮ੍ਰਿਤਾ ਵੜਿੰਗ ਦੀ ਚੁੱਪ ਦੇ ਖਿਲਾਫ ਆਵਾਜ਼ ਉਠਾਓ, ਚੰਨੀ ਸਾਹਿਬ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਖਿਲਾਫ ਆਵਾਜ਼ ਉਠਾਓ। ਈਵਨ ਕਿ ਐਨਸੀਡਬਲਿਊ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਹੈ ਕੋਈ ਐਕਸ਼ਨ ਲੈਣਾ ਚਾਹੀਦਾ ਆ। ਲੇਕਿਨ ਮੈਂ ਇਹ ਵੀ ਗੱਲ ਕਹਿੰਦੀ ਹਾਂ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ, ਜੱਟ ਸਿੱਖ ਨੂੰ ਲੈ ਕੇ, ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ, ਤੇ ਕੀ ਦਿਖਾਉਣਾ ਚਾਹੁੰਦੇ ਹੋ? ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਹੋ ਸਟੇਟ ਦੇ ਅੰਦਰ? ਇਹ ਜਿਹੜੀ ਚੀਜ਼ ਹੈ ਇਹ ਬਹੁਤ ਖਿਲਾਫ ਹੈ। ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ, ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ, ਮੈਂ ਇਹ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਔਰ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਨੀ ਸਾਹਿਬ ਹੋਣਗੇ। ਅੰਮ੍ਰਿਤਾ ਵੜਿੰਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ, ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ, ਉਹ ਇਹਨਾਂ ਦੇ ਜ਼ਿੰਮੇਵਾਰ ਹੋਣਗੇ। ਸ਼ਰਮ ਆਉਣੀ ਚਾਹੀਦੀ। ਅਸੀਂ ਕਿਸ ਚੀਜ਼ ਦਾ ਨੋਟਿਸ ਵੀ ਦਰਜ ਕੀਤਾ,
ਤੇ ਕੀ ਨੋਟਿਸ ਭੇਜਿਆ ਜੀ? ਕੀ ਜਵਾਬ?
ਸ਼ੋ ਕਾਜ਼ ਨੋਟਿਸ ਭੇਜਿਆ ਅਸੀਂ ਚੰਨੀ ਸਾਹਿਬ ਨੂੰ ਭੇਜ ਰਹੇ ਹਾਂ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ, ਸਾਡਾ ਕੱਲ ਤੱਕ ਜਵਾਬ ਦਿੱਤਾ ਜਾਵੇ। ਜੇ ਉਹ ਕੱਲ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਫਿਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫ ਆਈ ਆਰ ਉਹਨਾਂ ਤੇ ਬਣਦੀ ਹੈ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।